ਇਤਨਾ ਕੈਨੇਡਾ ਦੇ ਵੱਲੋਂ ਕੁਝ ਰੂਲ ਸਖਤ ਕੀਤੇ ਗਏ ਨੇ ਜੇਕਰ ਤੁਹਾਡੇ ਬੱਚੇ ਕੈਨੇਡਾ ਦੇ ਵਿੱਚ ਕੰਮ ਕਰ ਰਹੇ ਨੇ ਵਰਕ ਪਰਮਿਟ ਦੇ ਉੱਤੇ ਨੇ ਜਾਂ ਪੜ੍ਹਾਈ ਦੇ ਲਈ ਗਏ ਨੇ ਜਾਂ ਤੁਸੀਂ ਉਹਨਾਂ ਨੂੰ ਭੇਜਣਾ ਚਾਹੁੰਦੇ ਹੋ ਇਹ ਖਬਰ ਤੁਹਾਡੇ ਲਈ ਬਹੁਤ ਚਿੰਤਾਜਨਕ ਹੋ ਸਕਦੀ ਹੈ ਕਿਉਂਕਿ ਇਸ ਖਬਰ ਤੋਂ ਬਾਅਦ ਇੱਕ ਵਾਰ ਤੁਹਾਨੂੰ ਸੋਚਣਾ ਜ਼ਰੂਰ ਪਵੇਗਾ ਕਿ ਬੱਚਿਆਂ ਨੂੰ ਕੈਨੇਡਾ ਦੇ ਵਿੱਚ ਪੜ੍ਹਾਈ ਦੇ ਲਈ ਭੇਜਣਾ ਹੈ ਜਿਸ ਤਰ੍ਹਾਂ ਦੇ ਨਾਲ ਫੀਸਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਜੀਆਈਸੀ ਡਬਲ ਕਰ ਦਿੱਤੀ ਗਈ ਹੈ ਇਹ ਸਭ ਤੋਂ ਬਾਅਦ ਵੀ ਜੇਕਰ ਤੁਸੀਂ ਕੈਨੇਡਾ ਭੇਜਣਾ ਚਾਹੁੰਦੇ ਹੋ ਤਾਂ ਇਹ ਖਬਰ ਇੱਕ ਵਾਰ ਜ਼ਰੂਰ ਪੂਰੀ ਸੁਣ ਲਿਓ ਕਿਉਂਕਿ ਵਰਕ ਪਰਮਿਟ ਜੇਕਰ ਅਪਡੇਟ ਨਹੀਂ ਹੁੰਦਾ ਤਾਂ ਉਸੇ ਵਿਦਿਆਰਥੀ ਨੂੰ ਉਸੇ ਜਹਾਜ਼ ਰਾਹੀਂ ਕੈਨੇਡਾ ਦੀ ਸਰਕਾਰ ਵਾਪਸ ਵੀ ਪੰਜਾਬ ਭੇਜ ਸਕਦੀ ਹੈ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸੁੰਦਰ ਡੱਲਾ ਜੀ ਮੌਜੂਦ ਨੇ ਡੱਲਾ ਸਾਹਿਬ ਲਗਾਤਾਰ ਪੰਜਾਬ ਦੇ ਵਿੱਚੋਂ ਅਮੂਮਨ ਜਿਹੜਾ ਸਟੂਡੈਂਟ ਆ ਕਹਿੰਦੇ ਕਿ ਤਕਰੀਬਨ 19 ਲੱਖ ਸਟੂਡੈਂਟ ਦੇ ਵਿੱਚੋਂ 5 ਲੱਖ ਸਟੂਡੈਂਟ ਪੰਜਾਬ ਦੇ ਵਿੱਚੋਂ ਜਿਹੜਾ ਹੈ ਕੈਨੇਡਾ ਦੀ ਧਰਤੀ ਹੁਣ ਚਰਚਾ ਇਹ ਹੋਣ ਲੱਗੀਆਂ ਨੇ ਕਹਿੰਦੇ ਕਿ ਜਿਵੇਂ ਝਾੜ ਚ ਪਰ ਪਰ ਜਾ ਰਹੇ ਨੇ ਉਵੇਂ ਝਾੜ ਚ ਪਰ ਪਰ ਵਾਪਸ ਆਉਣ ਕਿਉਂਕਿ ਵਰਕ ਪਰਮਿਟ ਅਪਡੇਟ ਨਹੀਂ ਹੋਣਾ ਇਸ ਨੂੰ ਲੈ ਕੇ ਜ਼ਰੂਰ ਦੱਸਿਓ ਵੀ ਕਿ ਅਪਡੇਟ ਚ ਨਹੀਂ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਇਹ ਸਮਝਾਵਾਂ ਪੂਰੀ ਦੁਨੀਆ ਦੇ ਵਿੱਚ ਇੱਕ ਵਰਤਾਰਾ ਬਣ ਗਿਆ ਅੱਜਕੱਲ ਅੱਜਕੱਲ ਨਰੇਟਿਵ ਬਿਲਡ ਕੀਤਾ ਜਾਂਦਾ ਹੈ ਮਤਲਬ ਕਿ ਸੋਚ ਜਿਹੀ ਬਣਾ ਦਿੱਤੀ ਜਾਂਦੀ ਹੈ ਸਮਾਜ ਦੀ ਵੀ ਇਹ ਕੁਝ ਹੋਣ ਵਾਲਾ ਹੈ ਨਰੇਟਿਵ ਬਿਲਡਿੰਗ ਇੰਡੀਆ 'ਚ ਵੀ ਬਹੁਤ ਹੁੰਦੀ ਭਾਰਤ 'ਚ ਵੀ ਬਹੁਤ ਹੁੰਦੀ ਹੈ ਯੂਕੇ 'ਚ ਵੀ ਬਹੁਤ ਹੋ ਰਹੀ ਹੈ ਅਮਰੀਕਾ ਕੈਨੇਡਾ ਚ ਵੀ ਹੋ ਰਹੀ ਹੈ ਹੁਣ ਕੈਨੇਡਾ ਚ ਨੈਰੇਟਿਵ ਬਿਲਡਿੰਗ ਕੀ ਹੋ ਰਹੀ ਹੈ ਕੈਨੇਡਾ ਚ 2025 ਚ ਵੋਟਾਂ ਨੇ ਹਮਮ ਔਰ ਇਹ ਸਾਰਾ ਜਿਹੜਾ ਮਸਲਾ ਹੈ ਇਹਦੀ ਜੜ ਚ ਪੋਲਿਟਿਕਸ ਹੈ ਹਮ ਇਹ ਬਹੁਤ ਗੰਭੀਰਤਾ ਦੇ ਨਾਲ ਸਮਝਣ ਵਾਲਾ ਵਿਸ਼ਾ ਹੈ ਬਹੁਤ ਸਾਰੇ ਲੋਕ ਸ਼ਾਇਦ ਇਸ ਵਿਸ਼ੇ ਦੀ ਗੰਭੀਰਤਾ ਨੂੰ ਮਹਿਸੂਸ ਨਹੀਂ ਕਰ 파ਰੇ ਅਚਾਨਕ ਹੀ ਅਮਰੀਕਾ ਭਾਰਤ ਦੀ ਸਰਕਾਰ ਬਾਰੇ ਬੋਲ ਰਿਹਾ ਹੈ ਹਮ ਅਚਾਨਕ ਹੀ ਕੈਨੇਡਾ ਦਾ ਪ੍ਰਧਾਨ ਮੰਤਰੀ ਪਾਰਲੀਮੈਂਟ ਚ ਭਾਰਤ ਦੀ ਸਰਕਾਰ ਬਾਰੇ ਬੋਲ ਰਿਹਾ ਹੈ ਕਿਉਂ ਬੋਲ ਰਹੇ ਆ ਇੱਕ ਭਾਰਤ ਵੱਡੀ ਤਾਕਤ ਬਣਦਾ ਜਾ ਰਿਹਾ ਹੈ ਕਿਤਨਾ ਕਿਤੇ ਉਹਨਾਂ ਨੂੰ ਮੁਲਕਾਂ ਨੂੰ ਲੱਗਦਾ ਹੈ ਵੀ ਸਾਡੀ ਜਿਹੜੀ ਆਪਣੀ ਹੋਂਦ ਸੀ ਵੱਡੇ ਹੋਣ ਦੀ ਵੀ ਅਸੀਂ ਬਹੁਤ ਵੱਡੇ ਆ ਉਹਦੇ ਤੇ ਖਤਰਾ ਨਾ ਜੇ ਦੂਸਰਾ ਧਿਆਨ ਭੰਗ ਕਰੋ ਹੁਣ ਕੈਨੇਡਾ ਦੀ ਆਰਥਿਕਤਾ ਟੁੱਟੀ ਪਈ ਹੈ ਕੈਨੇਡਾ ਦੇ ਵਿੱਚ ਕੰਮ ਹੈ ਨਹੀਂ ਸਾਰੀ ਦੁਨੀਆ ਨੂੰ ਪਤਾ ਹੈ ਕੈਨੇਡਾ ਦੀ ਇਕਨੋਮੀ ਇਸ ਵਕਤ ਰੈਸੈਸ਼ਨ ਹੈ ਕੈਨੇਡਾ ਚ ਕੋਵਿਡ ਦੇ ਸਮੇਂ ਭਾਵੇਂ ਜਸਟਿਨ ਟਰੂਡੋ ਨੇ ਲੋਕਾਂ ਨੂੰ ਡਾਲਰ ਵੰਡੇ ਪਰ ਹਕੀਕਤ ਇਕਨੋਮੀ ਵੀਕ ਹੈ ਤੁਸੀਂ ਵੇਖੋ ਦੋ ਤਿੰਨ ਤਰ੍ਹਾਂ ਦੀਆਂ ਸਥਿਤੀਆਂ ਜਸਟਿਨ ਟਰੂਡੋ ਨੂੰ ਸਾਹਮਣਾ ਕਰਨਾ ਪੈ ਰਿਹਾ ਇੱਕ ਤਾਂ ਕਹਿੰਦੇ ਨੇ ਨਾ ਵੀ ਕੰਡਿਆਂ ਚੋਂ ਨਿਕਲੇ ਤੇ ਝਾੜੀਆਂ ਚ ਫਸੇ ਜਸਟਿਨ ਟਰੂਡੋ ਦੀ ਹਾਲਾਤ ਹਾਲਾਤ ਇਸ ਵਕਤੇ ਹੋ ਗਏ ਜਸਟਿਨ ਟਰੂਡੋ ਦੀ ਵੀ ਉਹ ਕੰਡਿਆਂ ਚੋਂ ਨਿਕਲੇ ਤੇ ਝਾੜੀਆਂ ਚ ਫਸ ਗਏ ਇੱਕ ਪਾਸੇ ਤਾਂ ਉਥੋਂ ਦੀ ਕਮਿਊਨਿਟੀ ਦਾ ਪ੍ਰੈਸ਼ਰ ਹੈ ਜਿਹੜਾ ਜਿਹੜੀ ਕੈਨੇਡਾ ਚ ਓਪੋਜੀਸ਼ਨ ਪਾਰਟੀ ਹੈ ਨਾ ਜੀ ਓਪੋਜੀਸ਼ਨ ਦਾ ਲੀਡਰ ਹੈ ਜਿਹੜਾ ਉਹ ਜਸਟਿਨ ਟਰੂਡੋ ਨਾਲੋਂ ਜ਼ਿਆਦਾ ਪ੍ਰਸਿੱਧ ਹੋ ਗਿਆ ਉਥੋਂ ਦੇ ਜਿਹੜੇ ਸਰਵੇ ਹੈ ਉੱਥੋਂ ਦੇ ਲੋਕ ਉੱਥੋਂ ਦੇ ਸਰਵੇਖਣਾਂ ਤੇ ਭਰੋਸਾ ਕਰਦੇ। ਉੱਥੋਂ ਦੇ ਸਰਵੇਖਣ 'ਚ ਜਸਟਿਨ ਟਰੂਡੋ ਨਾਲੋਂ ਓਪੋਜ਼ਿਟ ਪਾਰਟੀ ਦਾ ਲੀਡਰ ਜ਼ਿਆਦਾ ਮਸ਼ਹੂਰ ਹੋ ਗਿਆ ਔਰ 2025 ਤੋਂ ਪਹਿਲਾਂ ਜਸਟਿਨ ਟਰੂਡੋ ਨੂੰ ਇਹ ਗੱਲ ਸੌਣ ਨਹੀਂ ਦਿੰਦੀ ਕਿ ਓਪੋਜੀਸ਼ਨ ਲੀਡਰ ਮੇਰੇ ਨਾਲੋਂ ਜ਼ਿਆਦਾ ਪ੍ਰਸਿੱਧ ਹੈ ਤੇ ਕਿਤੇ ਮੈਂ ਹਾਰ ਨਾ ਜਾਵਾਂ। ਪਿਛਲੀ ਵਾਰੀ ਜਗਮੀਤ ਸਿੰਘ ਉਹਨਾਂ ਨੇ ਸਮਰਥਨ ਦਿੱਤਾ। ਹੁਣ ਜਗਮੀਤ ਸਿੰਘ ਹੋਣੀ ਸਾਨੂੰ ਪਤਾ ਹੈ ਇੱਕ ਵੱਖਰੀ ਵਿਚਾਰਧਾਰਾ ਵਾਲੀ ਸਮਰਥਨ ਕਰਦੇ ਨੇ। ਕੈਨੇਡਾ ਦੇ ਵਿੱਚ ਅਮਰੀਕਾ ਦੇ ਵਿੱਚ ਸਾਰੀਆਂ ਵਿਚਾਰਧਾਰਾਵਾਂ ਦਾ ਸਤਿਕਾਰ ਹੈ। ਜ਼ਰੂਰ ਕਰਨ ਹੁਣ ਇੱਕ ਤਾਂ ਜਗਮੀਤ ਸਿੰਘ ਉਹਨਾਂ ਦਾ ਦਬਾ ਹੈ ਔਰ ਜਸਟਿਨ ਟਰੂਡੋ ਵੀਜ਼ੇ ਪਿਛਲੇ 3-4 ਸਾਲ ਜਸਟਿਨ ਟਰੂਡੋ ਨੇ ਖੁੱਲ ਕੇ ਦਿੱਤੇ ਕਿਉਂਕਿ ਉਹ ਚਾਹੁੰਦੇ ਸੀ ਇਹ ਵਿਖਾਉਣਾ ਵੀ ਦੇਖੋ ਮੈਂ ਪੰਜਾਬੀਆਂ ਦਾ ਕਿੱਡਾ ਹਮਦਰਦਾਂ ਉਹ ਇੰਡੀਆ ਚ ਵੀ ਆਏ ਭੰਗੜੇ ਪਾਏ ਪੰਜਾਬੀ ਕਮਿਊਨਿਟੀ ਦੇ ਵਿਆਹ ਚ ਵੀ ਗਏ ਜਸਟਿਨ ਟਰੂਡੋ ਨੇ ਭੰਗੜੇ ਪਾਏ ਤੇ ਜਸਟਿਨ ਟਰੂਡੋ ਨੇ ਦੱਬ ਕੇ ਵੀਜ਼ੇ ਦਿੱਤੇ ਹੁਣ ਰੈਸੈਸ਼ਨ ਉੱਥੇ ਹੈ ਜਦੋਂ ਉੱਥੇ ਰੈਸੈਸ਼ਨ ਆ ਗਿਆ ਉੱਥੋਂ ਦੀ ਲੋਕਲ ਕਮਿਊਨਿਟੀ ਸਵਾਲ ਖੜੇ ਕਰ ਰਹੀ ਹੈ ਕਿ ਇੰਨੇ ਜ਼ਿਆਦਾ ਇੰਡੀਅਨ ਸਟੂਡੈਂਟ ਆ ਗਏ ਕੰਮ ਕਰਨ ਦੀ ਖੁੱਲ੍ਹ ਦੇਤੀ ਤੁਸੀਂ ਦੇਖੋ ਪਹਿਲਾਂ 20 ਘੰਟੇ ਕੰਮ ਹੁੰਦਾ ਸੀ ਹੁਣ ਜਿੰਨਾ ਮਰਜ਼ੀ ਕੰਮ ਕਰਨ ਵਿਦਿਆਰਥੀ ਉੱਥੋਂ ਦੀ ਕਮਿਊਨਿਟੀ ਜਿਹੜੀ ਜਿਹੜੀ ਕੈਨੇਡੀਅਨ ਕਮਿਊਨਿਟੀ ਹੈ ਉਸ ਕਮਿਊਨਿਟੀ ਨੇ ਕਿਤੇ ਨਾ ਕਿਤੇ ਇੱਕ ਨੈਗੇਟਿਵ ਅਪਰੋਚ ਜਸਟਿਨ ਟਰੂਡੋ ਦੀ ਉਹਨਾਂ ਨੇ ਮੰਨੀ ਵੀ ਜਸਟਿਨ ਟਰੂਡੋ ਨੇ ਇਮੀਗ੍ਰੇਸ਼ਨ ਨੂੰ ਇੰਨਾ ਜ਼ਿਆਦਾ ਲਿਬਰਲ ਕਰਤਾ ਕਿ ਬਾਹਰੋਂ ਇੰਨੇ ਸਾਰੇ ਲੋਕ ਇੱਥੇ ਆ ਗਏ ਉਹ ਲੋਕ ਐ ਕਹਿੰਦੇ ਨੇ ਕਿ ਇੰਨੇ ਜ਼ਿਆਦਾ ਇੰਡੀਅਨ ਆ ਗਏ ਵੀ ਦੇਖੋ ਜੀ ਕਿਤੇ ਗੋਲੀਆਂ ਚੱਲਣ ਲੱਗੀਆਂ ਕਿਤੇ ਮੁੰਡੇ ਮਾਰਕਟਾਂ 'ਚ ਹੱਲਾ ਗੁੱਲਾ ਕਰੀ ਜਾਂਦੇ ਨੇ ਦੇਖੋ ਘਟਨਾ ਤਾਂ ਇਹ ਜਿਹੀ ਆਉਂਦੀਆਂ ਨੇ ਹੁਣ ਆ ਗਿੱਪੀ ਗਰੇਵਾਲ ਦੇ ਘਰ ਤੇ ਫਾਇਰਿੰਗ ਹੋ ਗਈ ਤੇ ਕਿੰਨੀਆਂ ਉੱਥੇ ਘਟਨਾਵਾਂ ਆਉਂਦੀਆਂ ਨੇ ਮੁੰਡਿਆਂ ਦੀਆਂ ਲੜਾਈਆਂ ਦੀਆਂ ਇਹ ਤਾਂ ਸੁਭਾਵਿਕ ਹੈ ਜਿੱਥੇ ਜਿੱਥੇ ਤੁਸੀਂ ਇੰਨੀ ਵੱਡੀ ਗਿਣਤੀ 'ਚ ਨੌਜਵਾਨਾਂ ਨੂੰ ਬੁਲਾਓਗੇ ਤੇ ਤੁਹਾਡਾ ਆਪਣਾ ਸਿਸਟਮ ਹੈ ਨਹੀਂ ਹੁਣ ਕੈਨੇਡਾ ਦਾ ਸਿਸਟਮ ਕਹਿਣ ਨੂੰ ਬਹੁਤ ਵਧੀਆ ਹੈ ਕਿ ਕੈਨੇਡਾ ਚ ਜੀ ਬਹੁਤ ਅੱਛੀ ਪੁਲਿਸ਼ਿੰਗ ਹੈ ਤੁਸੀਂ ਦੱਸੋ ਗਿੱਪੀ ਗਰੇਵਾਲ ਦੇ ਗੋਲੀਆਂ ਮਾਰ ਕੇ ਵੀ ਬੰਦੇ ਕੈਨੇਡਾ ਚ ਭੱਜ ਗਏ ਤੇ ਅਸੀਂ ਪੰਜਾਬ ਦੀ ਪੁਲਿਸ ਨੂੰ ਬਦਨਾਮ ਕਰਦੇ ਆ ਵੀ ਪੰਜਾਬ ਪੁਲਿਸ ਘਟਨਾ ਤੋਂ ਬਾਅਦ ਚੌਂਦੀ ਹੈ ਤੁਸੀਂ ਦੱਸੋ ਫੜੇ ਗਏ ਬੰਦੇ ਉਹ ਕੈਨੇਡਾ ਚ ਔਰ ਕਿੰਨੀਆਂ ਘਟਨਾਵਾਂ ਨੇ ਕੈਨੇਡਾ ਚ ਕ੍ਰਾਈਮ ਦੀਆਂ ਜਿਹੜਾ ਜਿਹੜਾ ਇੱਕ ਬਹੁਤ ਚਰਚਿਤ ਵਿਅਕਤੀ ਸੀ ਹਰਦੀਪ ਸਿੰਘ ਨਿੱਜਰ ਉਹਦੇ ਕਾਤਲ ਫੜ ਲੇ ਕੈਨੇਡਾ ਦੀ ਪੁਲਿਸ ਨੇ ਉਹ ਕੈਨੇਡਾ ਛੱਡ ਕੇ ਭੱਜ ਗਏ ਬਿਨਾ ਪਾਸਪੋਰਟ ਤੋਂ ਉਦਾਂ ਕਹਿੰਦੇ ਜੀ ਸਾਡੇ ਕੋਲੇ ਫਿੰਗਰਪ੍ਰਿੰਟ ਹੁੰਦੇ ਨੇ 에어ਪੋਰਟ ਤੋਂ ਉਤਰਦੇ ਅਸੀਂ ਬਾਇਓਮੈਟ੍ਰਿਕਸ ਕਰ ਲੈਨੇ ਆ ਤੇ ਫਿਰ ਕੁਛ ਨਹੀਂ ਲੱਭਿਆ ਕੈਨੇਡਾ ਨੂੰ ਨਿਜਰ ਦਾ ਮਰਡਰ ਕਰਨ ਵਾਲੇ ਅੱਜ ਤੱਕ ਜੂਨ ਚ ਹੋਇਆ ਆ ਜੂਨ ਤੋਂ ਲੈ ਕੇ ਅਸੀਂ ਦਸੰਬਰ ਚ ਆ ਗਏ ਤੇ ਫਿਰ ਕਾਹਦਾ ਕੈਨੇਡਾ ਹੈ ਬਿਲਕੁਲ ਇੰਨਾ ਸਾਡਾ ਓਵਰ ਪਾਪੂਲੇਸ਼ਨ ਹੋ ਰਿਹਾ ਕੈਨੇਡਾ ਚ ਭਾਵੇਂ ਕੈਨੇਡਾ ਦੀ ਆਬਾਦੀ ਘਟ ਹੈ ਓਵਰ ਪਾਪੂਲੇਸ਼ਨ ਮਤਲਬ ਅਨ ਆਰਗਨਾਈਜ਼ਡ ਇਮੀਗ੍ਰੇਸ਼ਨ ਹੁਣ ਹੋ ਕੀ ਰਿਹਾ ਕੈਨੇਡਾ ਨੇ ਸਾਡੇ ਸਟੂਡੈਂਟਸ ਉਹਨਾਂ ਦੀ ਐਜੂਕੇਸ਼ਨ ਦੀ ਰਿਕੁਆਇਰਮੈਂਟ ਆਲਟਸ ਦੀ ਹੋਰ ਘਟਾਤੀ ਪਹਿਲਾਂ 6 ਈਚ ਦੇ ਉੱਤੇ ਐਸ ਡੀ ਐਸ ਸੀ ਮਤਲਬ ਜਿਹੜੇ ਵਿਦਿਆਰਥੀ ਦੇ 6 ਬੈਂਡ ਨੇ ਚਾਰਾਂ ਸਟਰੀਮ ਚ ਉਹਨੂੰ ਕੈਨੇਡਾ ਵੀਜ਼ਾ ਦਿੰਦਾ ਸੀ 70 80% ਹੁਣ ਉਹ ਕਹਿੰਦੇ ਓਵਰਆਲ 6 ਕਰ ਲਓ ਮਤਲਬ ਜਿੰਨੀ ਕੁਆਲੀਫਿਕੇਸ਼ਨ ਤੇ ਉਹ ਪਹਿਲਾਂ ਵੀਜ਼ਾ ਦਿੰਦਾ ਸੀ ਉਹਦੇ ਨਾਲੋਂ ਮੇਰਾ ਇਹ ਮੰਨਣਾ ਹੈ ਕਿ ਲਗਭਗ 50 60% ਕੁਆਲੀਫਿਕੇਸ਼ਨ ਘਟਾਤੀ ਕੈਨੇਡਾ ਨੇ ਅੱਜ ਦਾ ਸਮਾਂ ਇਹ ਹੈ ਗਗਨਦੀਪ ਜੀ ਅਪਲਾਈ ਕਰਨ ਵਾਲਾ ਬੰਦਾ ਹੋਣਾ ਚਾਹੀਦਾ ਹੈ ਕਨੇਡਾ ਵੀਜ਼ਾ ਦੇਣ ਨੂੰ ਤਿਆਰ ਹੈ ਕਿਉਂਕਿ ਉਹਨੂੰ ਡਾਲਰ ਚਾਹੀਦੇ ਆ ਇੰਡੀਆ ਦੀ ਇਕਨੋਮੀ ਇੰਡੀਆ ਦੀ ਇਕਨੋਮੀ ਚੋਂ ਪੈਸਾ ਡਾਲਰ ਨਿਕਲ ਕੇ ਕਨੇਡਾ ਜਾ ਰਹੇ ਨੇ ਕਿਉਂਕਿ ਜਦੋਂ ਘੱਟ ਪੜੇ ਲਿਖੇ ਬੱਚਿਆਂ ਨੂੰ ਵੀ ਉਹ ਵੀਜ਼ਾ ਦੇਣ ਲੱਗ ਗਿਆ ਉਹ ਬੱਚੇ ਵੀ ਜਾਣ ਲੱਗ ਗਏ ਜਿਹੜੇ ਸਾਨੂੰ ਪਤਾ ਹੈ ਪੜ੍ਹਾਈ ਚ ਨੇ ਹੁਸ਼ਿਆਰ ਨਹੀਂ ਦੇਖੋ ਮਾਪੇ ਨੂੰ ਪਤਾ ਹੁੰਦਾ ਵੀ ਸਾਡਾ ਬੱਚਾ ਕਨੇਡਾ ਜਾ ਕੇ ਪੜ੍ਹ ਲੂਗਾ ਇਹ ਨਹੀਂ ਪੜੂਗਾ ਹੁਣ ਮੈਂ ਮੂਲ ਸਵਾਲ ਵੀ ਤੁਹਾਡਾ ਨਾਲ ਜੋੜ ਲੈਣਾ ਹੁਣ ਉਹ ਹੁਣ ਉਹਨਾਂ ਨੇ ਕੀ ਕੀਤਾ ਐਡੀ ਵੱਡੀ ਗਿਣਤੀ 'ਚ ਉਹਨਾਂ ਨੇ ਬੱਚੇ ਬੁਲਾ ਲਏ ਤੇ ਬੱਚੇ ਉੱਥੇ ਗਏ ਸੀ ਆਪਣੇ ਵੱਲੋਂ ਸੈੱਟ ਹੋਣ ਲਈ ਹੁਣ ਉਹ ਇਹ ਡਰਾਵਾ ਪਾ ਰਹੇ ਨੇ ਵੀ ਅਸੀਂ ਮੋੜ ਦਾਂਗੇ ਜੀ ਰਿਪੋਰਟ ਕਰ ਦਾਂਗੇ ਜੀ ਕਿਉਂਕਿ ਉੱਥੇ ਇੱਕ ਹੋਰ ਬਿਜ਼ਨਸ ਹੈ ਜਦੋਂ ਕਿਸੇ ਬੱਚੇ ਦਾ ਬੱਚੇ ਨੂੰ ਇਹ ਖਤਰਾ ਹੋ ਜੇ ਕਿਤੇ ਮੈਨੂੰ ਰਿਪੋਰਟ ਨਾ ਕਰ ਦੇਣ ਫਿਰ ਉਹ ਹੋਰ 25 30 40 50 ਹਜ਼ਾਰ ਡਾਲਰ ਘਰੋਂ ਮੰਗਾਊਗਾ ਫਿਰ ਉਹ ਲਿਮੀਆਂ ਕਰਾਊਗਾ ਉੱਥੇ ਫਿਰ ਉਹ ਉੱਥੇ ਦੂਜਾ ਵਰਕ ਪਰਮਿਟ ਕਿਸੇ ਕੰਪਨੀ ਚ ਨੌਕਰੀ ਕਰੂਗਾ ਪੈਸੇ ਦੇ ਕੇ ਜੌਬ ਲੈਟਰ ਲੈ ਕੇ ਇਹ ਬਿਜ਼ਨਸ ਹੈ ਕਿ ਕੈਨੇਡਾ ਚ ਅਗਰ ਵਿਦਿਆਰਥੀ ਆ ਰਿਹਾ ਹੈ ਤੇ ਉਹ 10000 ਡਾਲਰ ਆਪਣੇ ਖਰਚੇ ਲਈ ਆਪ ਲੈ ਕੇ ਆਉਂਦਾ ਸੀ ਹੁਣ ਉਹ ਵਧਾਤਾ 20635 ਡਾਲਰ ਕਰਤਾ ਜਿਹੜਾ 10000 ਡਾਲਰ 2000 ਤੋਂ ਚੱਲ ਰਿਹਾ ਸੀ ਹੁਣ ਅਚਾਨਕ ਕੀ ਕਹਿੰਦੇ 20635 ਡਾਲਰ ਲੈ ਕੇ ਆਓ ਇਹ ਤੁਹਾਡੇ ਖਾਤੇ 'ਚ ਹੀ ਰਹਿਣਗੇ ਪਰ ਤੁਸੀਂ ਤੁਹਾਨੂੰ ਕੰਮ ਨਹੀਂ ਮਿਲਣਾ ਇਸ ਕਰਕੇ ਤੁਸੀਂ ਇਹ 20635 ਡਾਲਰਾਂ 'ਚੋਂ ਆਪਣਾ ਖਰਚਾ ਚਲਾਣਾ ਹੈ ਹੂੰ ਇਹਨੂੰ ਕਹਿੰਦੇ ਨੇ ਲਿਵਿੰਗ ਐਕਸਪੈਂਸ ਵੀ ਜੇ ਤੁਸੀਂ ਕੈਨੇਡਾ ਪੜਨ ਆਉਣਾ ਹੈ ਤੇ ਤੁਸੀਂ 2 ਸਾਲ ਦਾ ਆਪਣਾ ਖਰਚਾ ਇੱਕ ਵਿਦਿਆਰਥੀ ਦਾ ਜਿੰਨਾ ਹੁੰਦਾ ਉਹ ਨਾਲ ਲੈ ਕੇ ਆਉਣਾ ਹੈ ਪੜਨ ਲਈ ਇਹਦਾ ਮਤਲਬ ਕੀ ਹੈ ਇਹਦਾ ਮਤਲਬ ਇਹ ਹੈ ਕਿ ਕੈਨੇਡਾ ਨੂੰ ਪਤਾ ਹੈ ਉੱਥੇ ਕੰਮ ਹੈ ਨਹੀਂ ਕੈਨੇਡਾ ਨੂੰ ਪਤਾ ਹੈ ਉੱਥੇ ਰੈਸੈਸ਼ਨ ਬਹੁਤ ਜ਼ਿਆਦਾ ਹੈ ਕੈਨੇਡਾ ਨੂੰ ਪਤਾ ਹੈ ਕਿ ਸਾਨੂੰ ਪੈਸੇ ਚਾਹੀਦੇ ਨੇ ਇਸ ਕਰਕੇ ਉਹਨਾਂ ਨੇ ਐਜੂਕੇਸ਼ਨ ਦੀ एलिਜੀਬਿਲਟੀ ਘਟਾਤੀ ਤੇ ਜਦੋਂ ਬੱਚੇ ਨੇ ਜ਼ਿਆਦਾ ਚਲੇ ਗਏ ਲੋਕਲ ਕਮਿਊਨਿਟੀ ਉੱਥੇ ਦਬਾਅ ਬਣਾ ਰਹੀ ਹੈ ਵੀ ਜਸਟਿਨ ਟਰੂਡੋ ਨੇ ਅਨਾਰਗਨਾਈਜ਼ਡ ਇਮੀਗ੍ਰੇਸ਼ਨ ਕੀਤੀ ਹੈ ਕੈਨੇਡਾ ਦਾ ਇਮੀਗ੍ਰੇਸ਼ਨ ਆਰਗਨਾਈਜ਼ਡ ਨਹੀਂ ਰਹਿ ਗਿਆ ਅਨਾਰਗਨਾਈਜ਼ਡ 10-10 ਵਾਰ ਤੁਸੀਂ ਫਾਈਲ ਲਾ ਸਕਦੇ ਹੋ ਕਿਉਂ ਲਾ ਸਕਦੇ ਹੋ ਜੀ ਤੁਸੀਂ ਅੱਜ ਫਾਈਲ ਲਾਈ ਕੈਨੇਡਾ ਨੂੰ ਲੱਗਦਾ ਕਿ ਇਹ ਬੱਚੇ ਦੀ ਕੁਆਲਿਫੀਕੇਸ਼ਨ ਬਹੁਤ ਘੱਟ ਹੈ ਉਹ ਰਿਫਿਊਜ਼ਲ ਦੇ ਦਿੰਦਾ ਤੇ ਇਸ ਕਰਦਾ ਕੋਈ ਜਵਾਬ ਨਹੀਂ ਕਿ ਉੱਥੇ ਗੋਰੀਆਂ ਕਿਉਂ ਚੱਲਦੀਆਂ ਹੂੰ ਉੱਥੇ ਬੱਚੇ ਸਾਡੇ ਜੰਗਲਾਂ 'ਚ ਕਿਉਂ ਸੌਂਦੇ ਉੱਥੇ ਨਸ਼ੇ ਨੂੰ ਇੱਕ ਇੱਕ ਲਿਮਟਿਡ ਮਾਤਰਾ ਉਹਨਾਂ ਨੇ ਨਿਯਮਿਤ ਕਰਤੀ ਹੂੰ ਉੱਥੇ ਬੱਚੇ ਨਸ਼ਾ ਇੰਨਾ ਖਾ ਰਹੇ ਨੇ ਮਜਬੂਰੀ 'ਚ ਫਿਰ ਅਗੜੀਆਂ ਗੱਲਾਂ ਆ ਰਹੀਆਂ ਨੇ ਨਾ ਜੀ ਕਿ ਹਾਰਟ ਅਟੈਕ ਹੋ ਗਿਆ ਬੱਚੇ ਨੂੰ ਥੋੜੇ ਦਿਨਾਂ ਬਾਅਦ ਹੂੰ ਇਹ ਹਾਰਟ ਅਟੈਕ ਸਿਰਫ ਕੁਦਰਤੀ ਹਾਰਟ ਅਟੈਕ ਨਹੀਂ ਇਹ ਸਮਝੋ ਜਦੋਂ ਬੱਚਿਆਂ 'ਤੇ ਤਣਾਅ ਚ ਨੇ ਉਹਨੀ ਦਿੱਕਤ 'ਚ ਨੇ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ ਮਾਬਪ ਤੋਂ ਪੈਸੇ ਲੈ ਨਹੀਂ ਪਾ ਰਹੇ ਉਹ ਮਾਬਪ ਤੋਂ ਕਿਹੜੇ ਮੂੰਹ ਨਾਲ ਮੰਗਣ ਉਥੇ ਕੰਮਾਂ ਦੀਆਂ ਮਜਬੂਰੀਆਂ ਨੇ ਸਿਰ ਕਿਤੇ ਨਾ ਕਿਤੇ ਆ ਜਿਹੜੀ ਨਸ਼ੇ ਦੀ ਡੋਜ਼ ਹੈ ਨਾ ਇਹ ਵੀ ਹਾਰਟ ਅਟੈਕ ਦਾ ਇੱਕ ਮੇਜਰ ਕਾਰਨ ਹੈ ਇਹ ਗੱਲਾਂ ਅਸੀਂ ਜਿੰਮੇ ਮਰਜ਼ੀ ਝੁਟਲਾ ਲੀਏ ਕੋਈ ਡੱਲਾ ਨਹੀਂ ਤੁਸੀਂ ਝੂਠ ਕਹਿ ਰਹੇ ਹੋ ਤੁਸੀਂ ਤਾਂ ਕਦੀ ਕੈਨੇਡਾ ਗਏ ਨਹੀਂ ਤੁਹਾਨੂੰ ਕਿੱਥੋਂ ਪਤਾ ਹੈ ਸੋ ਜਰਨਲਿਜ਼ਮ ਇਹੀ ਹੈ ਕਿ ਤੁਹਾਨੂੰ ਸਾਰਾ ਕੁਝ ਪਤਾ ਹੋਣਾ ਚਾਹੀਦਾ ਸੋ ਹਾਲਾਤ ਕੈਨੇਡਾ ਦੇ ਵਿੱਚ ਇਸ ਵਕਤ ਪੜਨ ਵਾਲੇ ਲਈ ਮੈਂ ਅਪੀਲ ਕਰਦਾ ਜ਼ਰੂਰ ਪੜਨ ਜਾਓ ਕੈਨੇਡਾ ਮੈਂ ਨਹੀਂ ਕਹਿੰਦਾ ਕੈਨੇਡਾ ਪਰ ਨਾ ਜਾਓ ਕੱਲੇ ਲੀਡਰਾਂ ਦੇ ਬੱਚੇ ਜਾਂ ਅਮੀਰਾਂ ਦੇ ਬੱਚੇ ਥੋੜੀ ਉੱਚੇ ਪੜਨ ਜਾ ਸਕਦੇ ਨੇ ਬਾਕੀ ਵੀ ਜਾ ਸਕਦੇ ਨੇ ਪਰ ਘਰ ਵੇਚ ਕੇ ਨਹੀਂ ਕੈਨੇਡਾ ਪੜਨ ਜਾਣਾ ਮਾਪੇ ਦੇ ਪ੍ਰੋਵੀਡੈਂਟ ਫੰਡ ਦੇ ਪੈਸੇ ਫੀਸਟ ਨਹੀਂ ਲਾਉਣੇ ਮਾਪੇ ਦੀ ਸੇਵਿੰਗ ਨਹੀਂ ਲਾਉਣੀ ਜੇ ਤੁਹਾਡੇ ਚ ਦਮ ਹੈ ਇੱਥੇ ਮਿਹਨਤ ਕਰੋ 2-4 ਸਾਲ ਹਮ 8-10 ਲੱਖ ਰੁਪਏ ਕਮਾ ਲਓ 8-10 ਲੱਖ ਰੁਪਏ ਲੋਨ ਲੈ ਲਓ ਫਿਰ ਤੇ ਫਿਰ ਕੈਨੇਡਾ ਜਾਓ ਪੜਨ ਦਾ ਸੁਆਦ ਆਵੇ ਔਰ ਮੈਂ ਮੈਂ ਕਿਸੇ ਨੂੰ ਰੋਕ ਨਹੀਂ ਸਕਦਾ ਅਗਲੇ ਨੂੰ ਲੁਗੁਗਲੀ ਸਾਨੂੰ ਦੱਲਾ ਜੀ ਕਹਰੇ ਵੀ ਤੁਸੀਂ ਕੈਨੇਡਾ ਪੜਨ ਨਾ ਜਾਓ ਪਰ ਘਰ ਵੇਚ ਕੇ ਨਾ ਜਾਓ ਜ਼ਮੀਨ ਵੇਚ ਕੇ ਨਾ ਜਾਓ ਆਪਣੇ ਕੁਝ ਪੈਸੇ ਕਮਾ ਲਓ ਮਿਹਨਤ ਕਰਕੇ ਅਸੀਂ ਵੀ ਜਦੋਂ ਜਿੰਨਾ ਦਿਨ ਅੱਜ ਮੈਂ ਪੜਦਾ ਸੀ ਮੈਂ ਵੀ ਕੰਮ ਕਰਦਾ ਹੁੰਦਾ ਸੀ ਮੈਂ ਕਚਹਿਰੀ ਚ ਟਾਈਪਿੰਗ ਕੀਤੀ ਆ ਆਪਣੇ ਦੰਤੀ ਥੋੜਾ ਬੋਤਾ ਕੁਛ ਕਰੋ ਨਾ ਦੰਤੀ ਬਡਰ ਸਾਬ ਇਸ ਇਸ ਸਾਰੇ ਵਿਚਾਰ ਹੁਣ ਜਿਹੜਾ ਸਵਾਲ মিডিਆ ਚੁੱਪਦਾ ਹੈ মিডিਆ ਨੇ ਸਵਾਲ ਵਟਾ ਕਰਤਾ ਕਿ ਕਿ ਜੇ ਹੁਣ ਤੋਂ ਅਸੀਂ ਵਰਕ ਪਰਮਿਟ ਤੁਹਾਡਾ ਜਦੋਂ ਅਪਡੇਟ ਨਹੀਂ ਹੋਣਾ ਤਾਂ ਤੁਹਾਨੂੰ ਕੈਨੇਡਾ ਦੀ ਸਰਕਾਰ ਵਾਪਸ ਪੰਜਾਬ ਭਾਵ ਤੂਰ ਤੇ ਜਾਂ ਜਿਹੜਾ ਜਿੱਥੋਂ ਦਾ ਰਹਿਣਾ ਉੱਥੇ ਵਾਪਸ ਤੂਰ ਦੂਗੇ ਤੇ ਜਹਾਜ਼ ਦੁਬਾਰਾ ਵਾਪਸ ਭਰਨਗੇ ਇਸ ਦੇ ਸਟਾਈਲ ਦੇਖੋ ਸਾਡਾ মিডিਆ ਬੜਾ ਭੋਲਾ ਹੈ ਮੈਂ ਵੀ ਉਹਨਾਂ ਚੀ ਹੁਣ ਤੁਸੀਂ ਦੱਸੋ ਜਿਹੜੇ ਰਿਪੋਰਟ ਕਹਿੰਦੇ ਸੀ ਜੀ 700 ਬੱਚਾ ਹੁਣ ਤੁਸੀਂ ਮੈਨੂੰ ਦੱਸੋ ਕਹਿੰਦੇ ਜੀ 700 ਬੱਚਾ ਉਦੋਂ ਪਤਾ ਲੱਗਿਆ ਜਦੋਂ ਹੀ ਆਫਰ ਲੈਟਰ ਤੇ ਆਇਆ ਜਦੋਂ ਜਦੋਂ ਉਹਨੇ ਪੀਆਰ ਅਪਲਾਈ ਕਰਤੀ ਤੇ ਪੀਆਰ ਪਤਾ ਕਿਦੋਂ ਅਪਲਾਈ ਹੁੰਦੀ ਪਹਿਲਾਂ ਤਾਂ ਡਿਪਲੋਮਾ ਤੇ ਡਿਗਰੀ ਪੂਰੀ ਹੁੰਦੀ ਫਿਰ 2 ਜਾਂ 3 ਸਾਲ ਦਾ ਪੋਸਟ ਸਟਡੀ ਵਰਕ ਪਰਮਿਟ ਕੰਪਲੀਟ ਕਰਨਾ ਪੈਂਦਾ ਜਦੋਂ ਤੁਸੀਂ ਪੋਸਟ ਸਟਡੀ ਵਰਕ ਪਰਮਿਟ ਤੇ ਆ ਕੇ ਅਲੀਜੀਬਿਲਟੀ ਪੀਆਰ ਦੀ ਪੂਰੀ ਕਰਦੇ ਹੋ ਫਿਰ ਤੁਸੀਂ ਪੀਆਰ ਅਪਲਾਈ ਕਰਦੇ ਹੋ ਮਤਲਬ ਕਨੇਡਾ ਨੂੰ ਫਰਜ਼ੀ ਆਫਰ ਲੈਟਰ 6-7 ਸਾਲ ਬਾਅਦ ਪਤਾ ਲੱਗਿਆ ਤੁਹਾਨੂੰ ਦੇਖੋ ਕੈਨੇਡਾ ਦਾ ਸਿਸਟਮ ਕਿੰਨਾ ਵਧੀਆ ਸਾਡੇ ਫੇਰ ਸਾਲ ਬਾਅਦ ਪਤਾ ਨਹੀਂ ਹੁੰਦਾ ਹੂੰ ਕਹਿੰਦੇ ਕੈਨੇਡਾ ਚ 6-7 ਸਾਲ ਲੱਗ ਗਏ ਪਤਾ ਕਰਨ ਨੂੰ ਵੀ ਕਿਸੇ ਏਜੰਟ ਨੇ 700 ਫਰਜੀ ਆਫਰ ਲੈਟਰਾਂ ਦਿੱਤੀਆਂ ਸੀ ਸਾਰੇ ਕਾਲਜ ਨਾਲ ਮਿਲੇ ਹੋਏ ਸੀ ਸਾਰੀ ਕੈਨੇਡਾ ਦੀ ਸਰਕਾਰ ਨੂੰ ਪਤਾ ਸੀ ਹੁਣ ਤੁਸੀਂ ਦੱਸੋ ਸਰਜੀ ਆਫਰ ਲੈਟਰ ਮੈਂ ਫਰਜੀ ਆਫਰ ਲੈਟਰ ਤੇ ਕੈਨੇਡਾ ਦੀ ਐਂਬੈਸੀ ਦੇ ਅਫੀਸ ਵੀ ਭਰਿਆ ਆ ਕੈਨੇਡਾ ਵਾਲੇ ਕਹਿੰਦੇ ਬਿਲਕੁਲ ਲਿਆ ਫੀਸ ਲਿਆ ਤੱਕਾ ਮੈਂ ਕੈਨੇਡਾ ਦੇ ਕਾਲਜ ਨੂੰ ਵੀ ਫੀਸ ਭਰਿਆ ਆ ਮੈਂ ਜਹਾਜ਼ ਦੇ ਟਿਕਟ ਬੁੱਕ ਕਰਾ ਕੇ ਕੈਨੇਡਾ ਵੀ ਚਲਾ ਗਿਆ ਕੈਨੇਡਾ ਜਾ ਕੇ ਮੈਂ ਕੰਮ ਵੀ ਕਰ ਰਿਹਾ ਨੇ ਜਿਹੜਾ ਕੰਮ ਕਰ ਰਿਹਾ ਉਹ ਤੇ 20 ਘੰਟੇ ਮੈਂ ਉਹਦਾ ਟੈਕਸ ਵੀ ਕਟਾ ਰਿਆ ਤੇ ਕੈਨੇਡਾ ਮੇਰੇ ਬਾਹਰ ਮੈਟ੍ਰਿਕ ਵੀ ਲੈ ਰਿਆ ਹੱਥਾਂ ਦੇ ਨਿਸ਼ਾਨ ਕੈਨੇਡਾ 'ਚ ਮੈਂ ਜੇ ਕੋਈ ਕੰਮ ਕਰਨਾ ਹੈ ਉਹਦੀ ਮਨਜ਼ੂਰੀ ਵੀ ਲੈ ਰਿਆ ਕੈਨੇਡਾ 'ਚ ਮੈਂ ਪੜ੍ਹਾਈ ਵੀ ਕਰ ਰਿਹਾ ਤੇ ਕੈਨੇਡਾ ਦੀ ਸਰਕਾਰ ਉਸ ਪੜ੍ਹਾਈ ਦੀ ਮੈਨੂੰ ਡਿਗਰੀ ਵੀ ਦੇ ਰਹੀ ਹੈ ਤੇ ਜਦੋਂ ਪੀਆਰ ਕਰਨ ਦੀ ਵਾਰੀ ਆਉਂਦੀ ਉਦੋਂ ਕਹਿੰਦੇ ਜੀ ਤੁਹਾਡੀ ਐਪਲੀਕੇਸ਼ਨ ਜਾਂਦੀ ਸੀ ਕੀ ਇਹ ਬੱਚੇ ਮੋੜ ਤੇ 700 ਨਰੇਟਿਵ ਮੇਰੀ ਗੱਲ ਨੂੰ ਸਮਝੋ ਜਿਹੜੀ ਮੈਂ ਸ਼ੁਰੂ ਚ ਕਹੀ ਕੈਨੇਡਾ ਨਰੇਟਿਵ ਬਿਲਡ ਕਰ ਰਿਹਾ ਵੀ ਤੁਹਾਨੂੰ ਵਾਪਸ ਜਾਣਾ ਪੈ ਜਾਊਗਾ ਜੇ ਤੁਹਾਡਾ ਪੋਸਟ ਸਟਡੀ ਵਰਕ ਪਰਮਿਟ ਨਾ ਪੂਰਾ ਹੋਇਆ ਤੁਸੀਂ ਮੇਰੇ ਤੋਂ ਲਖਾ ਲਓ ਸੰਕੇਤਕ ਤੌਰ ਤੇ ਇੱਕ ਅਦਾ ਹਜ਼ਾਰ ਢੇਢ ਦਿਨ ਭੇਜ ਦੇਣ ਐਡੀ ਜਰਰਤ ਨਹੀਂ ਹੈਗੀ ਜਸਟਨ ਟਰੂਡੋ ਦੀ ਕਿ ਉਹ ਪੰਜਾਬੀਆਂ ਦੇ ਜਹਾਜ਼ ਭਰ ਕੇ ਵਾਪਸ ਭੇਜ ਦੇ ਉਹਨੇ ਪੈਸਾ ਕਮਾਇਆ ਪੰਜਾਬੀ ਵਿਦਿਆਰਥੀਆਂ ਤੋਂ ਜਸਟਨ ਟਰੂਡੋ ਨੇ ਤੇ ਉੱਥੇ ਵੋਟਾਂ ਨਹੀਂ ਪੈਣੀਆਂ ਜਸਟਨ ਟਰੂਡੋ ਨੂੰ 25 ਚ ਜਿਹੜੇ ਇੱਕ ਵੀ ਟਰੱਕ ਵਾਪਸ ਮੋੜਦਾ ਜਸਟਿੰ ਟੂਡੋ ਮੁਰਦਾਵਾਗ ਹੋ ਜਾਣੀ ਅਸੀਂ ਫਸ ਗਿਆ ਜਸਟਿੰ ਟੂਡੋ ਜਿਹੜੀ ਉੱਥੋਂ ਦੀ ਕਮਿਊਨਿਟੀ ਹੈ ਉਹ ਕਹਿੰਦੇ ਤੁਸੀਂ ਅਨਾਰਗਨਾਈਜ਼ਡ ਇਮੀਗ੍ਰੇਸ਼ਨ ਕੀਤੀ ਉਹਨਾਂ ਨੇ ਇਮੀਗ੍ਰੇਸ਼ਨ ਨੂੰ ਅਨਾਰਗਨਾਈਜ਼ਡ ਤਰੀਕੇ ਨਾਲ ਕੀਤਾ ਸਰਕਾਰ ਦਾ ਫਰਜ਼ ਬਣਦਾ ਉਹਨੂੰ ਜੇ ਕੋਈ ਫਰਜੀ ਐਪਲੀਕੇਸ਼ਨ ਤੇ ਕੋਈ ਆਫਰ ਲੈਟਰ ਫਰਜੀ ਹੈ ਜੇ ਪਹਿਲੇ ਦਿਨ ਕਿਉਂ ਨਹੀਂ ਪਤਾ ਲੱਗਦਾ ਕਿ ਸਾਡੇ ਕਾਲਜਾਂ ਦੇ ਨਹੀਂ ਐਡਮਿਸ਼ਨ ਲੈ ਜਾਂਦਾ ਜੀ ਕੋਈ ਸਾਡੇ ਕਿੰਨੇ ਵਿਦਿਆਰਥੀ ਆਉਂਦੇ ਨੇ ਏਸ਼ੀਅਨ ਕੰਟਰੀਜ਼ ਤੋਂ ਸਾਡੇ ਲੁਧਿਆਣਾ ਚੰਡੀਗੜ੍ਹ ਕਿੰਨੇ ਬੱਚੇ ਨੇ ਜਿਹੜੇ ਏਸ਼ੀਅਨ ਕੰਟਰੀਸ ਤੋਂ ਆਉਂਦੇ ਨੇ ਉਹ ਨਹੀਂ ਲੈ ਲੈਂਦੇ ਜੀ ਸਾਡੇ ਸਰਜੀ ਜਿਹੜੀ ਐਪਲੀਕੇਸ਼ਨ ਹੈ ਹਰ ਕਾਲਜ ਦੀ ਇੱਕ ਸੀਟ ਪਿੱਛੇ ਹਰ ਕਾਲਜ ਨੂੰ ਪਤਾ ਹੁੰਦਾ ਸੀਟਾਂ ਕਿੰਨੀਆਂ ਤੁਸੀਂ ਦੱਸੋ ਸਮਝ ਲਓ ਕਿਸੇ ਕਾਲਜ ਦੀਆਂ 50 ਸੀਟਾਂ ਸੀ ਤੇ ਸਰਜੀ ਆਫਰ ਲੈਟਰ ਤੇ ਜਿਹੜੇ ਐਡਮਿਸ਼ਨ ਲੈ ਗਏ ਤੇ ਕਾਲਜ ਦੀ ਐਪਲੀਕੇਸ਼ਨ ਲੈਟਰ ਤਾਂ ਫਿਰ ਵਰਤੀ ਨਹੀਂ ਗਈ ਜੀ ਉਹ ਫਰਜੀ ਤੇ ਐਡਮਿਸ਼ਨ ਲੈ ਗਏ ਤਾਂ ਤੇ ਕਾਲਜ ਨੂੰ ਪਤਾ ਨਹੀਂ ਲੱਗਿਆ ਵੀ ਸਾਡੇ ਪ੍ਰੋਸਪੈਕਟਰਸ ਹੋਵੇ ਪਰ ਇਹ ਸਾਡੀਆਂ ਤਾਂ ਆਫਰ ਲੈਟਰਾਂ ਹੋਣਗੀਆਂ ਪਈਆਂ ਤੇ ਇਹ ਬੱਚੇ ਜਿਹੜੇ 50 ਆ ਗਏ ਜਦੋਂ ਆ ਗਏ ਸਾਰਾ ਕੁਝ ਕਾਲਜ ਨਾਲੋਂ ਪਤਾ ਸੀ ਮੈਂ ਕਹਿੰਦਾ ਜੇ ਫਰਜੀ ਆਫਰ ਲੈਟਰ ਵੀ ਸੀ ਨਾ ਤੇ ਕਾਲਜਾਂ ਨੇ ਉੱਥੋਂ ਦੇ ਕਾਲਜਾਂ ਨੇ ਉੱਥੋਂ ਦੇ ਠੱਗਾਂ ਨੇ ਇਹ ਆਪ ਤਿਆਰ ਕਰਕੇ ਦਿੱਤਨੇ ਤੇ ਕੈਨੇਡਾ ਉਹਨਾਂ ਨੂੰ ਨਹੀਂ ਫੜ ਸਕਿਆ ਕੈਨੇਡਾ ਦੇ ਮੈਂ ਤਾਂ ਕਹਿੰਦਾ ਕੈਨੇਡਾ ਦੀ ਹਾਲਤ ਦੂਜੇ ਪਾਕਿਸਤਾਨ ਵਾਲੀ ਬਣਦੀ ਜਾ ਰਹੀ ਹੂੰ ਪਾਕਿਸਤਾਨ ਨਾਲ ਮੈਂ ਚਾਹਣਾ ਚਲੋ ਪਾਕਿਸਤਾਨ ਨਾਲ ਵੀ ਸਾਡਾ ਵਪਾਰ ਖੁੱਲੇ ਪਾਈ ਔਰ ਜੋ ਹਾਲਤ ਪਾਕਿਸਤਾਨ ਦੀ ਹੋਈ ਹੈ ਹੁਣ ਪਾਕਿਸਤਾਨ ਵਾਲੇ ਦੇਖੋ ਨਸ਼ਾ ਵੇਚਣ ਤੇ ਆ ਗਿਆ ਸਾਡੇ ਪੰਜਾਬ ਚ ਸਾਰਾ ਨਸ਼ਾ ਸਰਹੱਦ ਪਰ ਤੋਂ ਆ ਰਿਹਾ ਕਿਉਂਕਿ ਪਾਕਿਸਤਾਨੀਆਂ ਕੋਲੇ ਵਪਾਰ ਹੀ ਨਸ਼ਾ ਵੇਚਣ ਦਾ ਬਚਿਆ ਉਧਰ ਅਫਗਾਨਿਸਤਾਨ ਤੋਂ ਨਸ਼ਾ ਲਿਆਉਂਦੇ ਆ ਹਮ ਅਮਰੀਕਾ ਕੈਨੇਡਾ ਦੀ ਵੀ ਉਹੀ ਹਾਲਤ ਬਣੀ ਪਈ ਆ ਕਿੰਨਾ ਨਸ਼ਾ ਕੈਨੇਡਾ ਚ ਆ ਗਿਆ ਕ੍ਰਾਈਮ ਕਿੰਨਾ ਹੋਇਆ ਪਿਆ ਜਸਟਿਨ ਟੂਡਾ ਫਸ ਗਿਆ ਹੁਣ ਜਿਹੜੀ ਇਹ ਗੱਲ ਹੋ ਰਹੀ ਹੈ ਨਾ ਵੀ ਜੇ ਪੋਸਟ ਜਿਹੜੀ ਵਰਕ ਪਰਮਿਟ ਖਤਮ ਹੋ ਜਾਊਗਾ ਜੀ ਬੱਚਿਆਂ ਨੂੰ ਵਾਪਸ ਹੋਣਾ ਪਊਗਾ ਇਹ ਤਾਂ ਸ਼ਰਤਾਂ ਹਮੇਸ਼ਾ ਲਿਖੀਆਂ ਹੁੰਦੀਆਂ ਹਮ ਇਹ ਤਾਂ ਸਾਡੇ ਵੀ ਹੈ ਵੀ ਜੇ ਤੁਸੀਂ ਬਿਨਾਂ ਲਾਇਸੈਂਸ ਤੋਂ ਕਾਰ ਚਲਾਓਗੇ ਤੇ ਜੇ ਫੜੇ ਗਏ ਤੇ ਤੁਹਾਡਾ ਚਲਾਣੂ ਇਹ ਤਾਂ ਸ਼ਰਤਾਂ ਪਹਿਲਾਂ ਵੀਆਂ ਹੀ ਨੇ ਹੁਣ ਇਹਨਾਂ ਨੂੰ ਨਰੇਟਿਵ ਬਿਲਡ ਕਰਕੇ ਇੱਕ ਹਵਾ ਬਣਾ ਕੇ ਪੇਸ਼ ਕੀਤਾ ਜਾ ਰਿਹਾ ਤਾਂ ਕਿ ਜਿਹੜੇ ਬੱਚੇ ਸਾਡੇ ਪੋਸਟ ਸਟਡੀ ਵਰਕ ਪਰਮਿਟ ਜਿਨ੍ਹਾਂ ਦਾ ਪੂਰਾ ਨਹੀਂ ਹੋਣ ਵਾਲਾ ਇੱਕ ਤਾਂ ਅਸੀਂ ਆਪਣੀ ਕਮਿਊਨਿਟੀ 'ਚ ਸੱਚੇ ਬਣ ਕੇ ਵੀ ਦੇਖੋ ਜੀ ਅਸੀਂ ਬੱਚੇ ਵਾਪਸ ਮੋੜਾਂ ਤਾਂ ਕਿ ਜਿਹੜੀ ਆਪਣੀ ਕਮਿਊਨਿਟੀ ਤੁਹਾਡੀ ਕੈਨੇਡਾ ਦੀ ਤੁਹਾਡੇ ਖਿਲਾਫ ਹੋਈ ਪਈ ਹੈ ਉਹ ਥੋੜੀ ਜਿਹੀ ਥੋੜੀ ਹੰਦਰਦ ਹੋ ਜੇ ਵੀ ਨਹੀਂ ਨਹੀਂ ਜਸਟਨ ਟੂਡੋ ਕਹਿ ਰਿਹਾ ਵੀ ਜਿਹੜੇ ਬੱਚਿਆਂ ਦਾ ਪੋਸਟ ਸਟਡੀ ਵਰਕ ਪਰਮਿਟ ਪੂਰਾ ਨਹੀਂ ਹੋਊਗਾ ਉਹਨਾਂ ਨੂੰ ਅਸੀਂ ਮੋੜ ਦਾਂਗੇ ਦੂਜੇ ਪਾਸੇ ਹੋਰ ਪੈਸਾ ਇਹ ਬੱਚੇ ਲੈ ਕੇ ਆਉਣ ਇੱਕ ਡਰ ਦਾ ਮਾਹੌਲ ਬਣਾਤਾ ਵੀ ਜਿਹਦਾ ਪੋਸਟ ਸਟਡੀ ਵਰਕ ਪਰਮਿਟ ਖਤਮ ਹੋ ਗਿਆ ਉਹ ਆਪਣੇ ਘਰੇ ਕਹੇ ਵੀ ਮੈਨੂੰ ਤਾਂ ਹੀ ਵਾਪਸ ਕਰ ਦੇਣਗੇ ਜਿੰਨਾ ਪੈਸਾ ਲੱਗਿਆ ਖਰਾਬ ਹੋ ਜਾਊਗਾ 10 15 20 25 30 ਹਜ਼ਾਰ ਡਾਲਰ ਹੋਰ ਦਿਓ ਏਜੰਟ ਨੂੰ ਮੇਰਾ ਲੀਬੀਆਂ ਕਰਾਓ ਹੁਣ ਜਿਹੜਾ ਇਹ ਲਿਮੀਆਂ ਦੇ ਨਾਲ ਸਾਡੇ ਬੱਚੇ ਉੱਥੇ ਜਾ ਕੇ ਟ੍ਰਾਂਸਫਰ ਹੁੰਦੇ ਇਹ ਸਾਰਾ ਗੈਰ ਕਾਨੂੰਨੀ ਹੈ ਇਹ ਪਤਾ ਨਹੀਂ ਜਸਟਨ ਟ੍ਰੂਡਲ ਹੂੰ ਇਹ ਜਸਟਨ ਟ੍ਰੂਡਲ ਨੂੰ ਪਤਾ ਨਹੀਂ ਫਿਰ ਤੁਸੀਂ ਦੱਸੋ ਫਿਰ ਫਿਰ ਕੀ ਹੋ ਰਿਹਾ ਕੈਨੇਡਾ 'ਚ ਮੈਂ ਤਾਂ ਕਹਿੰਦਾ ਵੇਲਾ ਆ ਗਿਆ ਇਹ ਸਾਰੀਆਂ ਗੱਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਧਿਆਨ ਚ ਆਉਣੀਆਂ ਚਾਹੀਦੀਆਂ ਨੇ ਕਿ ਕੈਨੇਡਾ ਦੇ ਵਿੱਚ ਕਿਵੇਂ ਸਾਡੇ ਵਿਦਿਆਰਥੀਆਂ ਦਾ ਸੋਸ਼ਲ ਕੀਤਾ ਜਾ ਰਿਹਾ ਹਾਂ ਮੈਂ ਇੰਡੀਆ ਦੇ ਵਿੱਚ ਸਾਰੇ ਵਿਦਿਆਰਥੀਆਂ ਨੂੰ ਕਹਾਂਗਾ ਜੇ ਤੁਸੀਂ ਪੜ੍ਹਾਈ 'ਚ ਠੀਕ ਹੋ ਜੇ ਤੁਸੀਂ ਇੰਟੈਲੀਜੈਂਟ ਹੋ ਤੁਸੀਂ ਅੰਗਰੇਜ਼ੀ ਪੜ ਸਕਦੇ ਹੋ ਬੋਲ ਸਕਦੇ ਹੋ ਫੇਰ ਕੈਨੇਡਾ ਜਾਈਓ ਕੈਨੇਡਾ ਨੇ ਬਹੁਤ ਜਿਹੜਾ ਬੱਚੇ ਬੁਲਾਉਣ ਦੇ ਲਈ ਜਿਹੜਾ ਪੱਦਰ ਸੀ ਉਹ ਬਹੁਤ ਘਟਾਤਾ ਕਈ ਮੇਰੇ ਵਰਗੇ ਘੱਟ ਪੜੇ ਲਿਖਿਆ ਦਾ ਵੀ ਅੱਜ ਕੱਲ ਵਿਜ਼ਾ ਲੱਗ ਰਿਹਾ ਤੇ ਪਰ ਉਹਨਾਂ ਤੋਂ ਉੱਥੇ ਜਾ ਕੇ ਪੜ੍ਹਾਈ ਵੀ ਪੂਰੀ ਹੋਣੀ ਤੇ ਜਦੋਂ ਪੜ੍ਹਾਈ ਨਹੀਂ ਪੂਰੀ ਹੋਣੀ ਫਿਰ ਉਹ ਲਿਵੀਆ ਕਰਾਉਣ ਲਈ ਮਜਬੂਰ ਹੋਣਗੇ 40 40 50 50 ਹਜ਼ਾਰ ਡਾਲਰ ਦੇ ਕੇ ਕੈਨੇਡਾ ਭਾਰਤ ਦੇ ਵਿਦਿਆਰਥੀਆਂ ਨੂੰ ਇਨਕਮ ਦੇ ਨਜ਼ਰੀਏ ਤੋਂ ਦੇ ਹੂੰ ਇਹ ਬਹੁਤ ਇੱਕ ਵੱਡਾ ਫੈਕਟ ਹੈ ਗੱਲ ਦੀ ਟੀ ਔਰ ਪ੍ਰਧਾਨ ਮੰਤਰੀ ਸਾਹਿਬ ਨੂੰ ਵਾਲ ਭਾਰਤ ਦੀ ਇਮੀਗ੍ਰੇਸ਼ਨ ਨੂੰ ਬਹੁਤ ਧਿਆਨ ਦੇ ਨਾਲ ਇਹਦੇ ਤੇ ਸੋਚੀ ਦੀ ਲੋੜ ਹੈ ਔਰ ਦੂਜੀਆਂ ਸਰਕਾਰਾਂ ਦੇ ਨਾਲ ਰابطਾ ਬਣਾਉਣਾ ਚਾਹੀਦਾ ਸਾਡੀ ਇਮੀਗ੍ਰੇਸ਼ਨ ਮਿਨਿਸਟਰੀ ਨੂੰ ਔਰ ਪ੍ਰਧਾਨ ਮੰਤਰੀ ਸਾਹਿਬ ਨੂੰ ਪੱਚੀ ਜ਼ਰੂਰ ਬਾਹਰ ਜਾ ਕੇ ਪੜਨ ਯੂਕੇ ਪੜਨ ਕੈਨੇਡਾ ਪੜਨ ਅਮਰੀਕਾ ਪੜਨ ਲੇਕਿਨ ਸਾਡੀ ਸਰਕਾਰ ਦੂਜੀਆਂ ਸਰਕਾਰਾਂ ਨੂੰ ਸਾਡੇ ਬੱਚਿਆਂ ਦੀ ਲੁੱਟ ਨਾ ਕਰਨ ਦੇ ਇਹ ਵੀ ਬੜਾ ਜ਼ਰੂਰੀ ਹੈ ਤਾਂ ਕਿ ਐਜੂਕੇਸ਼ਨ ਆਰਗੇਨਾਈਜ਼ ਹੋਵੇ ਐਜੂਕੇਸ਼ਨ ਆਰਗੇਨਾਈਜ਼ ਹੋਵੇ ਔਰ ਕੈਨੇਡਾ ਬਿਲਕੁਲ এডੂਕੇਸ਼ਨ ਸਿਸਟਮ ਕੈਨੇਡਾ ਦਾ ਖਰਾਬ ਹੋ ਰਿਹਾ ਖੁੰਬਾ ਵਾਗ ਉਥੇ ਪ੍ਰਾਈਵੇਟ ਕਾਲਜ ਉੱਡੇ ਹੋਏ ਨੇ ਮੈਂ ਹੋਰ ਦੱਸਦਾ ਕਈ ਸਾਡੇ ਇੰਡੀਅਨ ਲੋਕ ਨੇ ਜਿਨ੍ਹਾਂ ਨੇ ਉੱਥੇ ਜਾ ਕੇ ਜੁਗਾੜ ਲਾ ਲੇ ਪ੍ਰਾਈਵੇਟ ਕਾਲਜ ਬਣਾ ਲਏ ਹੂੰ ਤੁਸੀਂ ਦੇਖੋ ਇਸ ਕਰਕੇ ਕੈਨੇਡਾ ਦੇ ਵਿੱਚ ਜੇ ਤੁਸੀਂ ਆਪਣੇ ਬੱਚੇ ਨੂੰ ਪੜਨ ਭੇਜਣਾ ਹੈ ਉਦੋਂ ਹੀ ਭੇਜੋ ਜੇ ਤੁਹਾਡਾ ਬੱਚਾ ਘੱਟੋ ਘੱਟ 70% ਨੰਬਰ ਉਹਨੇ ਲਏ ਨੇ ਪਲੱਸ 2 ਚ ਹੂੰ ਅਗਰ ਤੁਹਾਡੇ ਬੱਚੇ ਨੇ ਇੱਥੇ ਕੰਮ ਕੀਤਾ ਹੋਇਆ ਮਰਮੋਟਾ ਹੂੰ ਨੇ ਤਾਂ ਬੱਚੇ ਡਿਪਰੈਸ਼ਨ ਜਾਣਗੇ ਉੱਤੇ ਮੇਰੀ ਮੇਰੀ ਮੈਂ ਹਰੇਕ ਬੱਚੇ ਨੂੰ ਇਹ ਕਹਿੰਦਾ ਤੁਸੀਂ ਜੀ ਸੜ ਕੇ ਬੜਾ ਜਾਓ ਨਾ ਜ਼ਮੀਨ ਵੇਚ ਕੇ ਜਾਓ ਨਾ ਮਾਪੋ ਬਾਪ ਦਾ ਸਾਰਾ ਪੈਸਾ ਲਵੋ ਦੋ ਚਾਰ ਸਾਲ ਕੰਮ ਕਰੋ ਗ੍ਰੈਜੂਏਸ਼ਨ ਤੋਂ ਬਾਅਦ ਚਲੇ ਜਾਓ ਕੁਝ ਪੈਸੇ ਆਪਣੇ ਜੁੜੋ ਫਿਰ ਲੋਨ ਲੈ ਕੇ ਫਿਰ ਜਾਓ ਤਾਂ ਕਿ ਤੁਸੀਂ ਆਪਣੇ ਪੈਰਾਂ ਤੇ ਖੜਨ ਲੱਗੋ ਕੈਨੇਡਾ ਦਾ ਬਿਲਕੁਲ ਸੋ ਜਰੂਰ ਹੈ ਕਿ ਕੈਨੇਡਾ ਵਰਗੀ ਥਾਂ ਦੇ ਉੱਤੇ ਅੱਜ ਜਿਸ ਤਰ੍ਹਾਂ ਦੇ ਹਾਲਾਤ ਸਟੂਡੈਂਟਾਂ ਦੇ ਬਣੇ ਹੋਏ ਨੇ ਦਿਨ ਰਾਤ ਜਾ ਕੇ ਕੰਮ ਕਰ ਰਹੇ ਨੇ ਫਿਰ ਕਾਲਜ ਜਾਣਾ ਅਸਾਈਨਮੈਂਟਾਂ ਪੂਰੀਆਂ ਕਰਨੀਆਂ ਇਹ ਸਾਰੇ ਦੇ ਵਿਚਕਾਰ ਇੱਕ ਡਿਪਰੈਸ਼ਨ ਵਰਗੀ ਬਿਮਾਰੀ ਦਾ ਸ਼ਿਕਾਰ ਨੌਜਵਾਨ ਉੱਥੋਂ ਦੇ ਹੋ ਰਹੇ ਨੇ ਜਿਹੜੇ ਪੰਜਾਬ ਦੇ ਵਿੱਚੋਂ ਖਾਸ ਕਰਕੇ ਗਏ ਨੇ ਤੇ ਅਜਿਹੇ ਨੌਜਵਾਨ ਜਿਹੜੇ ਬਹੁਤ ਛੋਟੀਆਂ ਉਮਰਾਂ ਦੇ ਵਿੱਚ ਚਲੇ ਗਏ ਨੇ ਉਨਾ ਤੇਜ਼ ਦਾ ਬਹੁਤ ਵੱਡਾ ਪ੍ਰਭਾਵ ਹੈ ਇਹ ਵੀ ਬਹੁਤ ਵੱਡੀ ਟੈਨਸ਼ਨ ਹੁੰਦੀ ਹੈ ਉਹਨਾਂ ਦੀ ਵੀ ਬਣੇਗੀ ਕਿ ਆਖਰਕਾਰ ਜੇ ਜਿਹੜਾ ਵਰਕ ਪਰਮਿਟ ਹੈ ਉਹ ਐਕਸਟੈਂਡ ਨਹੀਂ ਹੁੰਦਾ ਤਾਂ ਉਸ ਤੋਂ ਬਾਅਦ ਵਾਪਸੀ ਹੁੰਦੀ ਹੈ ਜਾਂ ਐਲ ਐਮ ਆਈਏ ਦੇ ਲਈ ਉਹਨਾਂ ਨੂੰ ਕੀ ਕੁਝ ਕਰਨਾ ਪੈਗਾ ਬਹੁਤ ਵੱਡੇ ਸਵਾਲ ਉਹਨਾਂ ਦੇ ਮੂਰੇ ਆਉਣ ਖੜੇ ਹੋਏ ਨੇ ਸੋ ਇਸ ਤੋਂ ਪਹਿਲਾਂ ਹੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਜਾਂਚ ਪੜਤਾਲ ਕੀ ਉਧਰ ਦਾ ਰੁਕ ਕਰਿਓ ਨਹੀਂ ਤਾਂ ਕਿਸੇ ਹੋਰ ਕੰਟਰੀ ਦੇ ਬਾਅਦ ਵੀ ਤੁਸੀਂ ਜਾ ਸਕਦੇ ਹੋ ਇਹ ਜ਼ਰੂਰ ਹੈ ਕਿ ਸਾਰੀਆਂ ਚੀਜ਼ਾਂ 'ਤੇ ਬਾਅਦ ਚੌਕੇ ਹੋਣ ਨਾਲੋਂ ਪਹਿਲਾਂ ਇਸ ਦਾ ਹੱਲ ਜ਼ਰੂਰ ਕੱਢਿਆ ਜਾ ਡਲਸ਼ਨ ਬਹੁਤ ਬੋਤ